ਹੈਂ, ਡੱਬਾ? ਉਹ ਤੁਹਾਨੂੰ ਪਤਾ, ਡੱਬਾ ਆਇਆ ਏ, ਲੱਡੂ ਬਰਫੀ ਆਈ ਹੋਣਗੀ।
ਆ ਫੜ ਯਾਰ ਮਾੜਾ ਜਿਹਾ ਡੱਬਾ, ਮੈਂ ਕੱਪੜੇ ਸੈੱਟ ਕਰ ਲਾਂ ਮਾੜੇ ਜਿਹੇ।
ਉਹ ਤੂੰ ਲੱਡੂ ਬਰਫੀ ਦੀ ਗੱਲ ਕਰਦਾ, ਜਿੱਡਾ ਸੋਹਣਾ ਡੱਬਾ, ਪੱਕਾ ਮਿਲਕ ਕੇਕ ਹੋਊਗਾ।
ਉਹ ਨਹੀਂ, ਮੈਨੂੰ ਲੱਗਦਾ ਚਮਚਮ ਆ। ਚੱਲ ਭਾਬੀ ਨੂੰ ਦੱਸਦੇ ਆਂ।
ਚੰਗਾ, ਅਸੀਂ ਜਾਨੀ।
ਨੀ ਤੁਹਾਨੂੰ ਕੀ ਹੋ ਗਿਆ, ਟੱਪੂ ਟੱਪੂ ਕਰਦੀਆਂ ਫਿਰਦੀਆਂ?
ਉੱਧਰ ਵੇਖੋ, ਡੱਬਾ ਏ।
ਮੈਨੂੰ ਲੱਗਦਾ ਇਹਦੇ ਵਿੱਚ ਤਾਂ ਕਾਲੀਆਂ ਗੁਲਾਬ ਜਾਮਣਾਂ ਹੋਣਗੀਆਂ।
ਨਹੀਂ ਨੀ, ਚਿੱਟੀਆਂ ਹੋਣਗੀਆਂ।
ਹਾਏ ਹਾਏ, ਮੇਰੇ ਤਾਂ ਮੂੰਹ 'ਚ ਪਾਣੀ ਆਈ ਜਾਂਦਾ।
ਹੋਰ ਬਈ, ਕਿਵੇਂ ਭੂਆ ਦੇ ਮੁੰਡਿਆ? ਇਹ ਆਪਣੇ ਛੋਟੇ ਵੀਰ ਦਾ ਨਾ ਵਿਆਹ ਰੱਖਿਆ। ਮੈਂ ਕਿਹਾ ਭੂਆ ਤਾਂ ਰਹੀ ਨਹੀਂ, ਪਰ ਪਰਿਵਾਰ ਨਾਲ ਤਾਂ ਵਰਤਣਾ ਹੀ ਆ ਨਾ। ਇਸ ਕਰਕੇ ਤੁਹਾਨੂੰ ਡੱਬਾ ਦੇਣ ਆਇਆ ਸੀ ਯਾਰ।
ਉਹ ਕੋਈ ਗੱਲ ਨਹੀਂ ਵੀਰੇ, ਤੁਸੀਂ ਆਓ, ਬੈਠੋ, ਚਾਹ ਪਾਣੀ ਪੀਓ, ਡੱਬਾ ਵੀ ਫੜ ਲੈਂਦੇ ਆਂ। ਬੈਠੋ ਪਹਿਲਾਂ।
ਨੀ ਜਾ ਤੂੰ ਪਾਣੀ ਫੜਾ ਉਹਨਾਂ ਨੂੰ ਜਾ ਕੇ, ਮੈਂ ਠੱਟੀ ਤੋਂ ਗੋਲੀ ਵਾਲਾ ਬੱਤਾ ਲੈ ਕੇ ਆਉਣੀ ਆ।
ਨੀ ਠੰਡ 'ਚ ਗੋਲੀ ਵਾਲਾ ਬੱਤਾ ਪਿਆ ਕੇ ਡੱਬੇ ਵਾਲੇ ਰਸਾਉਣੇ ਆ। ਜਾਂ ਤੂੰ ਚਾਹ ਧਰ, ਚੱਲ ਮੈਂ ਪਾਣੀ ਪਾ ਕੇ ਧਰਦੀ। ਚੱਲ ਛੇਤੀ ਕਰ।
ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਬਾਈ ਹੁਣੀ ਦੀਂਹਦੇ, ਕਿੱਥੇ ਆ?
ਉਹ ਇੱਕ ਤਾਂ ਸ਼ਹਿਰ ਨੂੰ ਗਏ ਆ, ਦੂਜੇ ਖੇਤ ਗਏ ਆ ਗੇੜਾ ਮਾਰਨ।
ਚਲੋ ਕੋਈ ਗੱਲ ਨਹੀਂ, ਥੋੜ੍ਹੀ ਦੇਰ ਬੈਠ ਜਾਂਦੇ ਆ, ਉਹਨਾਂ ਨੂੰ ਮਿਲ ਕੇ ਹੀ ਜਾਵਾਂਗੇ, ਹੁਣ ਆਏ ਆ ਤਾਂ।
ਓਹੋ, ਉਹ ਮੈਨੂੰ ਦੱਸ ਕੇ ਗਏ ਸੀ, ਉਹਨਾਂ ਨੂੰ ਤਾਂ ਕਵੇਲਾ ਹੋ ਜਾਣਾ। ਨਾਲੇ ਮਿਲ ਤਾਂ ਆਪਾਂ ਵਿਆਹ ਤੇ ਵੀ ਲਵਾਂਗੇ। ਤੁਸੀਂ ਦੂਜੀ ਭੂਆ ਕੋਲੇ ਵੀ ਜਾਣਾ ਹੋਣਾ, ਡੱਬਾ ਰੱਖੋ ਤੇ ਤੁਸੀਂ ਜਾਓ ਲੋਏ ਲੋਏ।
ਚਲੋ ਠੀਕ ਆ, ਜਾਂਦੇ ਆ ਜੀ। ਆ ਲਓ ਭਾਈ ਡੱਬਾ।
Oh, no, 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 no.